ਇਹ ਤਸਵੀਰਾਂ ਲੁਧਿਆਣਾ ਦੇ ਮਾ ਬਗਲਾ ਮੁਖੀ ਧਾਮ ਤੋਂ ਸਾਹਮਣੇ ਆਈਆਂ ਨੇ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾ ਨਤਮਸਤਕ ਹੋਣ ਪਹੁੰਚੇ ਸਨ ਮੁੱਖ ਮੰਤਰੀ ਨੇ ਕਿਹਾ ਕਿ ਧਾਰਮਿਕ ਸਥਾਨਾਂ ਤੇ ਨਤਮਸਤਕ ਹੋ ਕੇ ਉਹਨਾਂ ਨੂੰ ਹਮੇਸ਼ਾ ਹੀ ਆਨੰਦ ਮਿਲਦਾ ਹੈ ਇਸ ਤੋਂ ਪਹਿਲਾਂ ਭਗਵੰਤ ਮਾਨ ਰਾਮ ਮੰਦਰ ਦਾ ਵੀ ਦੌਰਾ ਕਰਕੇ ਆਏ ਨੇ ਸਭ ਦੇਸ਼ ਜਿਹੜਾ ਧਾਰਮਿਕ ਭਾਵਨਾਵਾਂ ਦਾ ਧਾਰਮਿਕ ਆਸਥਾਵਾਂ ਦਾ ਦੇਸ਼ ਹਰ ਇੱਕ ਧਰਮ ਦਾ ਆਪਣਾ ਆਪਣਾ ਸਥਾਨ ਹੈ ਕਿਸੇ ਦਾ ਮਨ ਕਿਤੇ ਲੱਗਿਆ ਹੋਇਆ ਹੈ ਕਿਸੇ ਦਾ ਮਨ ਕਿਤੇ ਲੱਗਿਆ ਹੋਇਆ ਹੈ ਇਹ ਜਿਹੜਾ ਗੁਲਦਸਤਾ ਹੈ ਸਾਡੇ ਦੇਸ਼ ਦਾ ਉਹਦੇ ਵੱਖ-ਵੱਖ ਫੁੱਲ ਨੇ ਹਰ ਇੱਕ ਫੁੱਲ ਦਾ ਆਪਣਾ ਆਪਣਾ ਰੰਗ ਹੈ ਆਪਣੀ ਆਪਣੀ ਸੁਭੰਦ ਸਵੱਜ ਮਹਾਬਗਲਾ ਮੁਖੀ ਦੇ ਦਰਸ਼ਨ ਕਰਨ ਦਾ ਮੌਕਾ ਮਿਲੇ ਮੇਰੇ ਮਾਤਾ ਜੀ ਤਖਸਰ ਜਵਾਲਾਮੁਖੀ ਪਗਲਾ ਮੁਖੀ ਚਿੰਤਪੁਰਨੀ ਨਾਂਦੇੜ ਸਾਹਿਬ ਪਟਨਾ ਸਾਹਿਬ ਤੇ ਵੀ ਮੌਕਾ ਮਿਲਦਾ ਹੈ ਤੇ ਜਾਨਦੇ ਰਹਿੰਦੇ ਪਿਛਲੇ ਸਾਲ ਮੇਰਾ ਪਰਿਵਾਰ ਇੱਥੇ ਆਇਆ ਸੀ ਮੈਨੂੰ ਉਹਨਾਂ ਨੇ ਦੱਸਿਆ ਕਿ ਤੁਹਾਨੂੰ ਜਾਣਾ ਚਾਹੀਦਾ ਬੜਾ ਆਨੰਦ ਵਾਲੀ ਜਗ੍ਹਾ ਸੋ ਮੈਂ ਕਮੇਟੀ ਦਾ ਵੀ ਬਹੁਤ ਧੰਨਵਾਦ ਕਰਦਾ ਕਿ ਮੈਨੂੰ ਉਹਨਾਂ ਨੇ ਬੁਲਾਇਆ ਤੇ ਮੈਂ ਇੱਕ ਨਿਮਾਣੇ ਵਿਅਕਤੀ ਦੇ ਤੌਰ ਤੇ ਇੱਕ ਸ਼ਰਧਾਲੂ ਦੇ ਤੌਰ ਤੇ ਇੱਥੇ ਮੈਂ ਪੇਸ਼ ਹੋਇਆ ਔਰ ਇਹੀ ਅਰਦਾਸ ਕੀਤੀ ਹੈ ਹੀ ਪ੍ਰਾਰਥਨਾ ਕੀਤੀ ਹੈ ਹਾਰਤੀ ਕੀਤੀ ਹੈ ਕਿ ਦੇਸ਼ ਸੁੱਖ ਸ਼ਾਂਤੀ ਚ ਰਹੇ ਸਾਦਾ ਸਮਾਜਿਕ ਪੈਚਾਰਾ ਸਾਡੀਆਂ ਸਾਂਝਾਂ ਬਣੀਆ ਰਹਿਣ ਔਰ ਤਰੱਕੀਆਂ ਕਰੇ ਸਾਡਾ ਦੇਸ਼ ਕਿਉਂਕਿ 140 ਕਰੋੜ ਲੋਕਾਂ ਦਾ ਦੇਸ਼ ਹੈ ਸਾਰੇ ਤਰੱਕੀ ਕਰਨਗੇ ਤਾਂ ਅਸੀਂ ਵਿਸ਼ਵ ਦੇ ਵਿੱਚ ਨੰਬਰ 1 ਬਣਨ ਤੋਂ ਸਾਨੂੰ ਕੋਰੋ ਨਹੀਂ ਸਕਦਾ ਸੋ ਪਿਛਲੇ ਦਿਨੀ ਮੈਂ ਅਜੂਤਿਆ ਰਾਮ ਲੱਲਾ ਜੀ ਦੇ ਦਰਸ਼ਨ ਕਰਨ ਗਿਆ ਸੀ ਪਰਵਾਸੀ ਉੱਥੇ ਵੀ ਬੜੀ ਸ਼ਾਂਤੀ ਵਾਲੀ ਇੱਕ ਜਗ੍ਹਾ ਤੇ ਲੋਕਾਂ ਦੀਆਂ ਪਾਵਨਾਂ ਨੂੰ ਦੇਖ ਕੇ ਬਹੁਤ ਅੱਛਾ ਲੱਗਿਆ ਕਿ ਸਾਡੇ ਦੇਸ਼ ਦੇ ਲੋਕ ਜਿਹੜੇ ਨੇ ਉਹ ਇਸ ਕਲ ਨੂੰ ਅਸੀਂ ਖੁਸ਼ਕਿਸਮਤ ਆ ਕਿ ਸਾਡੇ ਕੋਲੇ ਦੇਵੀ ਦੇਵਤਿਆਂ ਦਾ ਸ਼ਹੀਦਾਂ ਦਾ ਗੁਰੂਆਂ ਦਾ ਪੀਰਾਂ ਦਾ ਫਕੀਰਾਂ ਦਾ ਸਾਡੇ ਤੇ ਅਸ਼ੀਰਵਾਦ ਹੈ ਸਵਾ ਜੋ ਅਸ਼ੀਰਵਾਦ ਲੈ ਕੇ ਮੈਂ ਆਨੰਦਿਤ